ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਵੀਡੀਓ ਮੇਰੀ ਪਾਉਣ ਦਾ ਇਹੀ ਮਕਸਦ ਸੀ। ਆਪ ਜੀ ਨੂੰ ਪਤਾ ਹੈ ਕਿ ਗਰਮੀ ਦਾ ਬਹੁਤ ਜ਼ਿਆਦਾ ਹੀ ਭਿਆਨਕ ਜ਼ੋਰ ਚੱਲ ਰਿਹਾ ਹੈ। ਸੋ ਜਿੰਨੇ ਵੀ ਮੇਰੇ ਵੀਰ ਰੇਹੜਿਆਂ ਤੇ ਪਸ਼ੂਆਂ ਦੇ ਨਾਲ ਮਜ਼ਦੂਰੀ ਕਰਦੇ ਨੇ, ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜਾਂ ਸਵੇਰੇ ਛੇ ਤੋਂ ਲੈ ਕੇ ਦਸ ਵਜੇ ਤੱਕ ਪਸ਼ੂਆਂ ਤੇ ਸਮਾਨ ਢੋ ਸਕਦੇ ਹੋ, ਜਾਂ ਸ਼ਾਮ ਨੂੰ ਤਕਰੀਬਨ ਪੰਜ ਕੁ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ, ਕਿਉਂਕਿ ਪਸ਼ੂ ਦੇ ਵਿੱਚ ਵੀ ਆਪਣੇ ਵਰਗੀ ਹੀ ਜਾਨ ਹੈ। ਉਹਨਾਂ ਨੂੰ ਮੇਰਾ ਵੀਰ ਟਾਈਮ ਸਿਰ ਪਾਣੀ ਦਿਆ ਕਰੋ, ਟਾਈਮ ਸਿਰ ਪੱਠਾ ਦਿਆ ਕਰੋ, ਕਿ ਦੁਪਹਿਰੇ ਦੋ ਢਾਈ ਵਜੇ ਸਮਾਨ ਪਸ਼ੂਆਂ ਤੇ ਨਾ ਲੱਦਿਆ ਕਰੋ। ਗਰਮੀ ਬਹੁਤ ਜ਼ਿਆਦਾ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿੰਨੇ ਵੀ ਰੇਹੜੇ ਘੋੜਿਆਂ ਤੇ ਸਮਾਨ ਲੱਦਦੇ ਹਨ, ਕਿਉਂਕਿ ਚਲੋ ਤੁਹਾਡਾ ਕਿੱਤਾ ਹੈ ਉਹ ਜ਼ਰੂਰ ਹੈ, ਪਰ ਇੱਕ ਤਾਂ ਸਮਾਨ ਘੱਟ ਲੱਦੋ ਤੇ ਇੱਕ ਵੀਰੇ ਉਹਨਾਂ ਨੂੰ ਟਾਈਮ ਸਿਰ ਪਾਣੀ ਜ਼ਰੂਰ ਪਿਆਓ। ਗਰਮੀ ਬਹੁਤ ਚੱਲ ਰਹੀ ਹੈ। ਸੋ ਜਿਹੜੇ ਪਸ਼ੂਆਂ ਦੇ ਨਾਲ ਪਿਆਰ ਕਰਦੇ ਨੇ, ਉਹ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।